ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਤੁਹਾਡੇ ਨਾਲ ਇੱਕ ਅਮਰੀਕਾ ਤੋਂ ਜਿਹੜੀ ਖਬਰ ਆ ਰਹੀ ਹੈ, ਉਹਦੇ ਬਾਰੇ ਸਾਂਝ ਪਵਾਉਣਾ। ਜਿਹੜੀ ਨਿਖਿਲ ਗੁਪਤਾ, ਤੁਹਾਡੇ ਨਾਮ ਯਾਦ ਹੋਊਗਾ, ਜਿਹਨੇ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀ ਸਾਜ਼ਿਸ਼ ਰਚੀ ਸੀਗੀ, ਉਹਦੇ ਬਾਰੇ ਖਬਰ ਆ ਰਹੀ ਆ। ਤੇ ਨਿਖਿਲ ਗੁਪਤੇ ਦੇ ਵਕੀਲਾਂ ਨੇ ਅਮਰੀਕਾ ਦੀ ਅਦਾਲਤ ਦੇ ਵਿੱਚ ਕਿਹੜੀ ਪਟੀਸ਼ਨ ਲਾਈ ਆ, ਉਹਦੇ ਬਾਰੇ ਮੈਂ ਤੁਹਾਡੀ ਸਾਂਝ ਪਵਾਉਣਾ। ਖਾਲਸਾ ਜੀ, ਮੈਂ ਤੁਹਾਡੇ ਨਾਲ ਇਹ ਵੀ ਸਾਂਝ ਪਵਾਵਾਂਗਾ ਕਿ ਅਮਰੀਕਾ ਦੀ ਅਦਾਲਤ ਵੱਲੋਂ ਕੀ ਜਵਾਬ ਦਿੱਤਾ ਗਿਆਗਾ ਤੇ ਕੀ ਉਹਨਾਂ ਨੂੰ ਠੋਕਵਾਂ ਜਵਾਬ ਦਿੱਤਾ, ਇਸ ਫੈਸਲੇ ਬਾਰੇ ਵੀ ਤੁਹਾਡੇ ਨਾਲ ਸਾਂਝ ਪਵਾਉਂਗਾ। ਤੇ ਵੀਡੀਓ ਨਾਲ ਲਾਸਟ ਤੱਕ ਬਣੇ ਰਹੋ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਤੁਹਾਨੂੰ ਪਤਾ ਹੀ ਹੈ ਕਿ ਨਿਖਿਲ ਗੁਪਤਾ ਜਿਹੜਾ ਉਹ ਭਾਰਤ ਦੇ ਕਿਸੇ ਆਫੀਸਰ ਵੱਲੋਂ ਅਪੁਆਇੰਟ ਕੀਤਾ ਸੀਗਾ ਕਿ ਤੇਰਾ ਕੰਮ ਹੈ ਗੁਰਪਤਵੰਤ ਸਿੰਘ ਪੰਨੂ ਨੂੰ ਸੁਪਾਰੀ ਦੇ ਕੇ ਕਿਸੇ ਤੋਂ ਮਰਵਾਉਣਾ ਹੈ। ਇਹ ਇਲਜ਼ਾਮ ਅਮਰੀਕਾ ਨੇ ਲਾਏ ਸੀਗੇ। ਉਸ ਤੋਂ ਬਾਅਦ ਨਿਖਿਲ ਗੁਪਤਾ ਕਿਸੇ ਬੰਦਿਆਂ ਨੂੰ ਅਪੁਆਇੰਟ ਕਰਦਾ ਤੇ ਉਹਨਾਂ ਨੂੰ ਸੁਪਾਰੀ ਦਿੰਦਾ ਹੈ, ਪਰ ਬਾਅਦ ਚ ਪਤਾ ਲੱਗਦਾਗਾ ਕਿ ਉਹ ਅਮਰੀਕਾ ਦੇ ਅੰਡਰਕਵਰ ਏਜੰਟ ਸੀਗੇ, ਜਿਸ ਕਾਰਨ ਕਰਕੇ ਉਸ ਤੋਂ ਬਾਅਦ ਉਹਨੂੰ ਪੂਰਾ ਇੱਕ ਟਰੈਪ ਲਾ ਕੇ ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਉਹ ਅੱਜ ਚੈੱਕ ਗਣਰਾਜ ਦੀ ਜੇਲ੍ਹ ਦੇ ਵਿੱਚ ਆ। ਤਾਂ ਦੋਸਤੋ, ਹੁਣ ਨਿਖਿਲ ਗੁਪਤੇ ਨੂੰ ਇਹ ਡਰ ਸਤਾ ਰਿਹਾਗਾ ਕਿ ਮੈਨੂੰ ਅਮਰੀਕਾ ਦੇ ਜੇ ਹਵਾਲੇ ਕਰਤਾ ਤਾਂ ਮੇਰਾ ਕੀ ਹਾਲ ਬਣੂਗਾ। ਤਾਂ ਉਹਦੇ ਵਕੀਲਾਂ ਨੇ ਇੱਕ ਪਟੀਸ਼ਨ ਪਾਈ ਅਮਰੀਕਾ ਦੀ ਅਦਾਲਤ ਦੇ ਵਿੱਚ ਕਿ ਜਿਹੜਾ ਨਿਖਿਲ ਗੁਪਤਾ, ਉਹਦੇ ਤੇ ਜੋ ਇਲਜ਼ਾਮ ਲੱਗੇ ਨੇ, ਉਹਦੇ ਜਿਹੜੇ ਪੱਖ ਨੇ, ਜਿਹੜੇ ਉਹਦੇ ਸਬੂਤ ਨੇ, ਉਹਨਾਂ ਨੇ ਕਿਹਾਗਾ ਕਿ ਜਿਹੜੇ ਉਹਦੇ ਸਬੂਤ ਨੇਗੇ ਉਹ ਸਾਨੂੰ, ਯਾਨੀ ਕਿ ਉਹਨਾਂ ਦੀ ਜਿਹੜੀ ਖੋਜ ਸਮੱਗਰੀ ਆ, ਉਹ ਸਾਨੂੰ ਮੁਹੱਈਆ ਕਰਾਈ ਜਾਵੇ। ਉਹਨਾਂ ਨੇ ਕਿਹਾ ਕਿ ਜਿਹੜਾ ਜਿਹੜਾ ਵੀ ਮਤਲਬ ਇਹਦੇ ਗੁਪਤ ਡਾਕੂਮੈਂਟ ਨੇ ਜਾਂ ਬਚਾਅ ਸਮੱਗਰੀ ਹੈ, ਉਹ ਜਿਹੜੀ ਹੈਗੀ ਆ ਸਾਨੂੰ ਪ੍ਰੋਵਾਈਡ ਕਰਾਈ ਜਾਵੇ। ਪਰ ਅਦਾਲਤ ਨੇ ਇਹਨਾਂ ਦਾ ਪੱਖ ਸੁਣਿਆ ਤੇ ਉਧਰੋਂ ਬਚਾਓ ਪੱਖ ਦੇ ਵਕੀਲਾਂ ਦਾ ਤੇ ਸਰਕਾਰੀ ਵਕੀਲਾਂ ਨੇ ਉੱਥੇ ਆਪਣਾ ਜਿਹੜੀਆਂ ਦਲੀਲਾਂ ਦਿੱਤੀਆਂ। ਉਹਨਾਂ ਨੇ ਕਿਹਾ ਕਿ ਅਗਰ ਇਹਨਾਂ ਨੂੰ ਖੋਜ ਸਮੱਗਰੀ ਦੇ ਦਿੱਤੀ ਗਈ, ਯਾਨੀ ਕਿ ਸਬੂਤ ਦੇ ਦਿੱਤੇ ਗਏ, ਤਾਂ ਇਹ ਆਪਣੇ ਕੇਸ ਲਈ ਬਹੁਤ ਹੀ ਘਾਤਕ ਸਿੱਧ ਹੋਵੇਗਾ, ਕਿਉਂਕਿ ਉਹਦੇ ਰਾਹੀਂ ਇਹ ਕੋਸ਼ਿਸ਼ ਕਰਨਗੇ ਕਿ ਨਿਖਿਲ ਗੁਪਤਾ ਜਿਹੜਾ ਉਹ ਅਮਰੀਕਾ ਨਾ ਆ ਸਕੇ। ਔਰ ਦੋਨੇ ਪੱਖਾਂ ਦੀਆਂ ਦੋਸਤੋ ਉਹਨਾਂ ਨੇ ਦਲੀਲਾਂ ਸੁਣ ਕੇ ਜੱਜ ਸਾਹਿਬ ਨੇ ਫੈਸਲਾ ਫਿਰ ਇਹ ਦਿੱਤਾ ਕਿ ਤੁਹਾਨੂੰ ਕੋਈ ਸਬੂਤ ਮੁਹੱਈਆ ਨਹੀਂ ਕਰਾਇਆ ਜਾਵੇਗਾ, ਤੁਹਾਨੂੰ ਕੋਈ ਵੀ ਸਬੂਤ ਮੁਹੱਈਆ ਨਹੀਂ ਕਰਾਇਆ ਜਾਵੇਗਾ, ਇਹ ਗੁਪਤ ਡਾਕੂਮੈਂਟ ਨੇ। ਤੇ ਇਸ ਫੈਸਲੇ ਤੋਂ ਬਾਅਦ ਜਿਹੜੀ ਨਿਖਿਲ ਗੁਪਤੇ ਦੀ ਹਾਲਤ ਹੈ, ਉਹ ਦੱਸ ਰਹੇ ਨੇ ਕਿ ਬਹੁਤ ਮਤਲਬ ਢਹਿੰਦੀਆਂ ਕਲਾਂ ਦੇ ਵਿੱਚ ਹੈ। ਔਰ ਜਿੰਨੇ ਕੁ ਵੀ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤੇ ਨਿਖਿਲ ਗੁਪਤੇ ਦਾ ਹੁਣ ਅਮਰੀਕਾ ਜਾਣਾ ਤੈਅ ਆ। ਉਹਨੂੰ ਜਿਹੜਾ ਚੈੱਕ ਗਣਰਾਜ ਹੈ, ਉੱਥੋਂ ਜਿਹੜੀਆਂ ਕੋਈ ਕਾਨੂੰਨ ਦੀਆਂ ਹੈਗੀਆਂ ਨੇਗੀਆਂ ਸ਼ਰਤਾਂ ਨੇ ਜਾਂ ਕਾਨੂੰਨ ਦੇ ਜਿਹੜੇ ਅੱਗੇ ਸਾਰੇ ਪੂਰੇ ਕਰਕੇ ਤੇ ਉਸ ਤੋਂ ਬਾਅਦ ਉਹਨੂੰ ਅਮਰੀਕਾ ਨੂੰ ਸੌਂਪਿਆ ਜਾਊਗਾ। ਤੇ ਅਮਰੀਕਾ ਨੂੰ ਸੌਂਪਣ ਤੋਂ ਬਾਅਦ ਤੁਹਾਨੂੰ ਪਤਾ ਹੈ ਕਿ ਇੱਕ ਉੱਥੋਂ ਦਾ ਜਿਹੜਾ CIA ਦਾ ਮਤਲਬ ਚੀਫ ਹੈ, ਉਹ ਵੀ ਭਾਰਤ ਆ ਕੇ ਗਿਆ ਤੇ ਇੱਥੇ ਆਪਣੇ ਭਾਰਤ ਦੇ NIA ਦੇ ਚੀਫ ਨੂੰ ਮਿਲ ਕੇ ਗਿਆ। ਸੋ ਦੋਸਤੋ, ਇਹ ਬਹੁਤ ਹੀ ਸੀਰੀਅਸ ਜਿਹੜਾ ਮਾਮਲਾ ਹੈਗਾ ਤੇ ਇਹਨੂੰ ਫੇਰ ਅਮਰੀਕਾ ਨੇ ਤੁਹਾਨੂੰ ਪਤਾ ਸਾਰੀ ਦੁਨੀਆ ਦੇ ਸਾਹਮਣੇ ਨੰਗਾ ਕਰਤਾ ਸੀਗਾ। ਹੁਣ ਅਗਰ ਇਹਦੇ ਵਿੱਚ ਇਹ ਦੋਸ਼ ਸਾਬਤ ਹੋ ਜਾਂਦੇ ਨੇ ਤਾਂ ਨਿਖਿਲ ਗੁਪਤੇ ਨੂੰ 10 ਸਾਲ ਦੀ ਸਜ਼ਾ ਹੋ ਸਕਦੀ ਹੈ, ਅਗਰ ਇਹ ਦੋਸ਼ ਸਾਬਤ ਹੋ ਜਾਂਦੇ ਨੇ। ਦੋਸ਼ ਸਾਬਤ ਹੋਣ ਦੇ ਆਸਾਰ ਇਸ ਕਰਕੇ ਨੇ ਕਿਉਂਕਿ ਉਹਨੇ ਉਹਨਾਂ ਦੇ ਗੁਪਤ ਏਜੰਟਾਂ ਦੇ ਨਾਲ ਹੀ ਜਿਹੜੀ ਇਹ ਡੀਲ ਕਰ ਲਈ ਸੀ, ਕਿਉਂਕਿ ਪੱਕੇ ਸਬੂਤ ਨੇ ਉਹਨਾਂ ਕੋਲੇ। ਔਰ ਦੋਸਤੋ, ਇਹਦੇ ਵਿੱਚ ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਗਈ ਸੀ ਕਿ ਉਹਨੇ ਨਿੱਜਰ ਵਾਲਾ ਜਿਹੜਾ ਕੈਨੇਡਾ ਦੇ ਵਿੱਚ ਕਤਲ ਹੈ, ਉਹ ਵੀ ਇਸੇ ਟੋਲੇ ਨੇ, ਯਾਨੀ ਕਿ ਨਿਖਿਲ ਗੁਪਤੇ ਦੇ ਟੋਲੇ ਨੇ ਤੇ ਇਹਨੇ ਰਲ ਕੇ ਕਰਵਾਇਆ ਸੀਗਾ। ਤੇ ਇਹਦੇ ਨਾਲ ਨਾਲ ਉਹਨੇ ਇਹ ਵੀ ਦੱਸਿਆ ਸੀਗਾ ਕਿ ਜਿਹੜੇ ਬਾਕੀ ਕੁਝ ਕਤਲ ਕੀਤੇ, ਪਹਿਲਾ ਟਾਰਗੇਟ ਅਸੀਂ ਪੂਰੇ ਕਰ ਲਏ ਨੇ ਤੇ ਹੋਰ ਅੱਗੇ ਜਿਹੜੇ ਟਾਰਗੇਟ ਨੇ ਉਹ ਅਸੀਂ ਜਲਦੀ ਤੋਂ ਜਲਦੀ ਪੂਰੇ ਕਰਨੇ ਨੇ। ਯਾਨੀ ਕਿ ਉਹਦਾ ਕਹਿਣ ਦਾ ਭਾਵ ਸੀਗਾ ਕਿ ਹੋਰ ਵੀ ਅਸੀਂ ਜਿਹੜੇ ਵਿਦੇਸ਼ਾਂ ਦੇ ਵਿੱਚ ਕਤਲ ਨੇ ਉਹ ਕਰਨੇ ਨੇ। ਇਸ ਗੱਲ ਦੇ ਨਾਲ ਦੋਸਤੋ ਤੁਹਾਨੂੰ ਪਤਾ ਕਿੰਨੀ ਭਾਰਤ ਦੀ ਜਿਹੜੀ ਥੂ ਥੂ ਹੋਈ ਸੀ। ਔਰ ਇਹ ਲੋਕ ਅਸਲੀ ਅੱਤਵਾਦੀ ਨੇ। ਇਹਨਾਂ ਲੋਕਾਂ ਨੇ ਅਗਰ ਦੇਖੋ, ਜੇ ਤਾਂ ਤੁਸੀਂ ਐਨਕਾਂ ਲਾ ਕੇ ਰੱਖਣੀਆਂ ਨੇ ਆਪਣੀਆਂ ਸਰਕਾਰੀ ਜਾਂ BJP ਵਾਲੀਆਂ, ਫੇਰ ਤਾਂ ਤੁਹਾਨੂੰ ਕੁਝ ਨਹੀਂ ਦਿਖਾਈ ਦੇਣਾ। ਅਗਰ ਤੁਸੀਂ ਸਹੀ ਤੌਰ ਤੇ ਆਪਣੇ ਦੇਸ਼ ਭਗਤ ਹੋ, ਆਪਣੇ ਦੇਸ਼ ਬਾਰੇ ਸੋਚਦੇ ਹੋ, ਤਾਂ ਦੋਸਤੋ ਅਸਲੀ ਦੇਸ਼ ਦੇ ਦੁਸ਼ਮਣ ਇਹ ਲੋਕ ਨੇ, ਨਿਖਿਲ ਗੁਪਤੇ ਵਰਗੇ, ਜਿਹੜੇ ਦੇਸ਼ ਨੂੰ ਮਤਲਬ ਦੁਨੀਆ ਦੀਆਂ ਨਜ਼ਰਾਂ ਦੇ ਵਿੱਚ ਗਿਰਾਉਣ ਦਾ ਕੰਮ ਕਰਦੇ ਨੇ। ਅਸਲੀ ਅੱਤਵਾਦੀ ਨੇ ਇਹ। ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਿਓ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।